ਬਲੌਗ Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਰੱਬ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਸਾਰੇ ਭੈਣ ਭਰਾਵਾਂ ਨੂੰ ਖੁਸ਼ੀਆਂ ਬਖਸ਼ੇ, ਬਹੁਤ ਤੰਦਰੁਸਤੀ ਬਖਸ਼ੇ। ਖੁਸ਼ੀਆਂ ਤਾਂ ਮਿਲ ਹੀ ਜਾਏ, ਖੁਸ਼ੀ ਵੀ ਔਖੀ ਮਿਲਦੀ ਆ, ਤੰਦਰੁਸਤੀ ਵੀ ਔਖੀ ਮਿਲਦੀ ਆ। ਭਾਈ ਬਹੁਤ ਕੰਮ ਆ ਨਾ, ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਜਿਹੜਾ ਕੰਮ ਹੋਇਆ ਬਹੁਤ ਗਲਤ ਹੋਇਆ ਨਾ।
ਰਾਜਵੀਰ ਜਵੰਦੇ ਜਿਹੜਾ ਐਕਸੀਡੈਂਟ ਹੋਇਆ।
ਹਾਂ, ਉਹ ਬੜਾ ਗਲਤ ਹੋਇਆ।
ਐਕਸੀਡੈਂਟ ਹੋਇਆ, ਕਹਿੰਦੇ ਤਾਂ ਹੈਗੇ ਨੇ ਵੀ ਮਾੜਾ ਮੋਟਾ ਵੱਜਿਆ, ਪਤਾ ਰੱਬ ਨੂੰ ਹੁਣ ਜਾਂ ਮੌਕੇ ਵਾਲੇ ਨੂੰ ਪਤਾ। ਕਹਿੰਦੇ ਤਾਂ ਥੋੜਾ ਹੀ ਨੇ ਵੱਜਿਆ, ਮਤਲਬ ਉਹ ਜਿਹੜੀ ਬਲੈਰੋ ਗੱਡੀ ਆਉਂਦੀ ਸੀਗੀ, ਉਹ ਢੱਠੇ ਵੱਜਦੇ ਵੱਜਦੇ ਬਲੈਰੋ ਗੱਡੀ 'ਚ ਵੱਜਿਆ ਥੋੜਾ ਜਿਹਾ।
ਉਹੀ ਚੱਕਰ ਆ।
ਢੱਠਿਆਂ ਤੋਂ ਬਚਦਾ ਬਚਦਾ।
ਹਾਂ।
ਹੁਣ ਉਹ ਪਤਾ ਨਹੀਂ ਤੇ ਜਿਹੜਾ ਉਹਦੇ ਜਗਾੜਮੈਂਟ ਇੱਥੇ ਲਾਇਆ ਹੋਇਆ ਸੀਗਾ ਹੈਲਮਟ, ਉਹ ਹੈਲਮਟ ਦੇ ਵਿੱਚ ਜਿਵੇਂ ਆਪਾਂ ਆਵਾਜ਼ ਗੱਲ ਕਰਦੇ ਆ
ਵੀ ਪੂਰਾ
ਵੀ ਉਹ ਚੀਜ਼ ਉਹਦੇ ਗਰਦਨ 'ਚ ਵੱਜੀ, ਪਤਾ ਨਹੀਂ।
ਨਾਲੇ ਵਿੱਚ ਹੀ ਕਹੀ ਜਾਂਦੇ ਵੀ ਗਰਦਨ ਦੇ ਮਣਕੇ ਟੁੱਟ ਗਏ ਇੱਥੋਂ।
ਹਾਂ, ਟੁੱਟੇ।
ਗਰਦਨ ਦੇ
ਮਣਕੇ ਵੀ ਟੁੱਟੇ ਆ ਤੇ ਰੀੜ੍ਹ ਦੀ ਹੱਡੀ ਵੀ ਕਰੈਕ ਆ ਗਿਆ।
ਯਾਰ, ਐਂ ਔਖਾ ਹੋ ਜਾਂਦਾ।
ਉਹ ਵਿਚਾਰੇ ਦੇ ਛੋਟੇ ਛੋਟੇ ਜਵਾਕ ਨੇ।
ਹੁਣ ਅਸੀਂ ਤਾਂ ਜੀ ਦੇਖਿਆ ਹਸਪੀਟਲਾਂ ਦੇ ਵਿੱਚ, ਅਸੀਂ ਤਾਂ ਬੜਾ ਟਾਈਮ ਰਹੇ ਹਾਂ।
ਸਾਲ ਤਾਂ ਆਪਾਂ ਲਗਾਤਾਰ ਹੀ ਰਹੇ ਹਾਂ। 8 ਮਹੀਨੇ ਰਹੇ ਹਾਂ ਆਪਾਂ CMC ਤੇ 2 ਮਹੀਨੇ ਰਹੇ ਆਪਾਂ, ਮਹੀਨਾ ਡੇਢ, 2 ਮਹੀਨੇ ਫਰੀਦਕੋਟ। ਹੁਣ ਅਗਲਾ ਕਹਿਣ ਨੂੰ ਤਾਂ ਅਗਲਾ ਕੋਈ ਵੀ ਚੱਕ ਕੇ, ਮੂੰਹ ਚੱਕ ਕੇ ਅਗਲਾ ਕਹਿ ਦਿੰਦਾ ਇਹ ਐਂ ਕਰਦੇ ਨੇ, ਇਹ ਫਲਾਨਾ ਕਰਦੇ ਨੇ। ਯਾਰ, ਕਿਸੇ ਨੂੰ ਕਿਸੇ ਦੇ ਦੁੱਖ ਦਾ ਨਹੀਂ ਪਤਾ।
ਨਹੀਂ, ਨਹੀਂ, ਹੁਣ ਜਿਵੇਂ
ਜਦੋਂ ਯਾਰ ਬੰਦੇ ਤੇ ਪੈਂਦੀ ਆ, ਹੁਣ ਉਹ ਬੰਦੇ ਦਾ ਦੁੱਖ ਆਪਾਂ ਨੂੰ ਪਤਾ ਵਾ ਵੀ ਉਹ ਕਿਹੜੇ ਸਮੇਂ ਦੇ ਵਿੱਚੋਂ ਦੀ ਲੰਘ ਰਿਹਾ।
ਉਹੀ ਤਾਂ ਗੱਲ
ਰਾਜਵੀਰ ਜਵੰਦਾ ਜਾਂ ਉਹਦੇ ਘਰ ਵਾਲੀ, ਉਹਦੀ ਮਾਂ, ਮਤਲਬ ਉਹ ਯਾਰ ਇੰਨੇ ਕੁ ਜ਼ਿਆਦਾ ਖਤਰਨਾਕ ਸਮੇਂ ਦੇ ਵਿੱਚ ਦੀ ਲੰਘ ਰਹੇ ਆ ਨਾ, ਪਰਮਾਤਮਾ ਮੂਹਰੇ ਅਰਦਾਸ ਕਰੇ ਬਈ ਉਹ ਸਮਾਂ ਕਦੇ ਵੀ ਕਿਸੇ ਤੇ ਲੈ ਕੇ ਨਾ ਆਵੇ।
ਬਹੁਤ
ਕਰਮਾਂ 'ਚ ਜੋ ਲਿਖਿਆ ਹੋਣਾ ਉਹੀ ਆ, ਪਰ ਜੇ ਆਪਾਂ ਅਰਦਾਸ ਕਰਦੇ ਆ, ਛੋਟੇ ਤੋਂ ਨਾ ਵੱਡੇ ਤੋਂ ਛੋਟਾ ਹੋ ਜਾਂਦਾ।
ਉਹ ਯਾਰ ਪਹਾੜ ਤੋਂ ਰੋੜੀ ਬਣਾਉਂਦਾ ਰੱਬ।
ਹਾਂ, ਪਰਮਾਤਮਾ।
ਪਰਮਾਤਮਾ ਨੂੰ ਯਾਦ ਕਰੋ ਵੱਧ ਤੋਂ ਵੱਧ। ਹੁਣ ਜਿਵੇਂ ਵੀ ਬਹੁਤ ਔਖਾ ਭਾਈ, ਐਕਸੀਡੈਂਟ ਦਾ ਨਾਂ ਹੀ ਮਾੜਾ, ਠੀਕ ਨਹੀਂ ਗੱਲ? ਹੁਣ ਜਿਵੇਂ
ਹੁਣ ਰਾਤ ਸਾਡੇ ਪਿੰਡ ਦਾ ਮੁੰਡਾ, ਪਿੰਡ ਦੇ, ਉਹ ਦੇਖ ਤੂੰ, ਸਾਰਾ ਮੰਡੀ ਗਾਹਿਆ ਆ, ਮੰਡੀ ਗਾਹਿਆ ਆ, ਪਿੰਡ ਮਾੜੂ ਦੀ ਦੁਕਾਨ, ਮਾੜੂ ਦੀ ਹੱਟੀ ਚੱਕੀ ਦੇ ਮੂਹਰੇ ਆ ਕੇ ਕੁੱਤਾ ਆ ਗਿਆ ਮੂਹਰੇ, ਉਹ ਕੁੱਤੇ ਵਿੱਚ ਲੱਗਣ ਕਾਰਨ ਡਿੱਗ ਪਿਆ।
ਹਾਏ ਹਾਏ।
ਉਹ ਡਿੱਗਣ ਸਾਰ ਹੀ ਬੇਹੋਸ਼ ਹੋ ਗਿਆ, ਚਿੱਟੀ ਪੱਟੀ ਤੇ ਉਹਦਾ ਸਿਰ ਪਿਆ ਸੀ ਵਿਚਾਰੇ ਦਾ।
ਗੁੰਮ ਹੋ ਗਿਆ, ਗੁੰਮ, ਜਦੀ ਗੁੰਮ ਹੋ ਗਿਆ ਦੋਸਤੋ।
ਜਾਣੀ ਦੀ ਉਹਦਾ ਹਜੇ
ਦੇਖ ਲਓ, ਜਦੀ ਵਿਚਾਰਾ ਡਿੱਗਣ ਸਾਰ ਵੱਜਿਆ, ਡਿੱਗਣ ਸਾਰ ਗੁੰਮ ਹੋ ਗਿਆ।
ਜਾਣੀ ਦੀ ਹਜੇ ਉਹਦਾ ਵਿਚਾਰੇ ਦਾ ਹੁਣ ਲੱਗੂ ਪਤਾ, ਪਤਾ ਲੈ ਕਰਦੇ ਆ ਵੀ ਕਿਵੇਂ ਹੁਣ ਵਿਚਾਰਾ।
ਜਿਵੇਂ ਆਪਾਂ ਜਿਵੇਂ ਆਪਾਂ ਕਹੀਏ ਵੀ ਪਿੰਡ ਚੰਗਾ ਭਲਾ ਵਧੀਆ ਪਿੰਡ ਪਹੁੰਚ ਗਿਆ ਉਹ, ਪਿੰਡ ਪਹੁੰਚ ਕੇ ਆ ਕੇ ਗੁੰਮ ਐਕਸੀਡੈਂਟ ਹੋ ਗਿਆ। ਲੈ, ਆਪਾਂ ਕਹਿੰਦੇ ਨੇ ਵੀ ਵਧੀਆ ਪਹੁੰਚ ਗਿਆ ਬੰਦਾ ਵੀ ਪਿੰਡ ਆ ਕੇ।
ਉਹ ਯਾਰ ਮੇਰੇ ਕਹਿਣ ਦਾ ਮਤਲਬ ਤਾਂ ਇਹ ਆ ਵੀ ਕਿਸੇ ਨੂੰ ਬਿਨਾਂ ਮਤਲਬ ਤੋਂ ਗਲਤ ਜੱਜ ਨਾ ਕਰਿਆ ਕਰੋ, ਕਿਸੇ ਨੂੰ ਚੰਗਾ ਮਾੜਾ ਸਵਾਦ ਨਾ ਲਿਆ ਕਰੋ, ਇਹ ਚੀਜ਼ਾਂ ਦੇ ਰਿਜ਼ਲਟ ਮਾੜੇ ਨੇ।
ਹਾਂ।
ਐਂ ਨਾ ਕਰਿਆ ਕਰੋ। ਕਈ ਬੰਦੇ ਹੁਣ ਮੈਂ ਦੇਖਦੇ ਆ ਆਪਾਂ ਕਮੈਂਟ ਗਲਤ ਕਰੀ ਜਾਣਗੇ, ਲੈ ਦੱਸ।
ਉਹ ਚੱਲ ਕੋਈ ਨਾ, ਉਹਦਾ ਲਾਈਫ ਦੇ ਵਿੱਚ ਤੇ ਬਹੁਤ ਕੁਝ ਹੁੰਦਾ।
ਉਹ ਯਾਰ ਜੇ ਤਾਂ ਆਪਾਂ ਕਿਸੇ ਨੂੰ ਗਲਤ ਬੋਲਦੇ ਆ,
ਆਪਾਂ ਤਾਂ ਕਹਿੰਦੇ ਨਹੀਂ ਕਿਸੇ ਨੂੰ।
ਉਹ ਇਹ ਜ਼ਿੰਦਗੀ ਆ, ਇੱਕ ਵਾਰੀ ਮਿਲੀ ਆ, ਹਰ ਇੱਕ ਬੰਦੇ ਨੂੰ ਵੀਰ ਭਾਈ ਭੈਣ ਕਹਿ ਕੇ ਬੁਲਾਓ, ਹਰ ਇੱਕ ਬੰਦੇ ਦੀ ਇੱਜ਼ਤ ਕਰੋ, ਇੱਜ਼ਤ ਕਰੋ, ਇੱਜ਼ਤ ਕਰਾਓ। ਯਾਰ ਕਾਹ ਤੋਂ ਆਪਣੇ ਕੋਈ ਵੱਟ ਦਾ ਰੌਲਾ?
ਗੱਲ ਤਾਂ ਉਹੀ।
ਕਿਉਂ ਐ ਕਰਦੇ ਹੋ ਯਾਰ?
ਜਿਹਨੇ ਦਾ ਯਾਰ ਦੇਖਿਆ ਹੁੰਦਾ ਜੁਗ ਦਾ ਘਰ ਹਨਾ, ਉਹਦਾ ਨਹੀਂ ਭਾਈ ਕਰਦਾ ਹੈ। ਹੁਣ ਜਿਹਨੇ ਜਿਵੇਂ ਕਹਿੰਦੇ ਵੀ ਨਿਆਣੀ ਮੱਤ ਵਾਲੇ ਹੁੰਦੇ ਨੇ ਬੱਚੇ।
ਬਾਹਲਾ ਯਾਰ ਦੁੱਖ ਬਾਹਲਾ ਲੱਗਦਾ ਵੀ ਅਸੀਂ ਤੁਹਾਡਾ ਮਾੜਾ ਕੀ ਕਰਿਆ।
ਹਾਂ, ਉਹ ਫਿਰ ਉਹੀ ਗੱਲ ਆ ਜਾਂਦੀ ਵੀ ਬੰਦਾ ਹੁਣ ਮੈਂ ਲਾਈਵ ਵੀ ਨਹੀਂ ਲਾਈ ਇੱਕ ਦਿਨ।
ਇੱਕ ਦਿਨ ਐਡਾ ਮੂਡ ਖਰਾਬ ਹੋਇਆ ਇਹਨੂੰ, ਮੈਂ ਕਿਹਾ ਤੂੰ ਛੱਡ ਪਰੇ, ਲਾਈ ਨਾ ਯਾਰ ਭੈਣ ਕੋਈ, ਛੱਡ ਪਰੇ।
ਉਹ ਦਿਮਾਗ ਹੀ ਖਰਾਬ ਹੋ ਗਿਆ।
ਬਿਨਾਂ ਮਤਲਬ ਤੋਂ ਯਾਰ ਗਲਤ ਬੋਲੀ ਜਾਂਦੇ।
ਕਿੱਥੇ ਆਪਾਂ ਤਾਂ ਲੋਕਾਂ ਦਾ ਵੀ ਮਨੋਰੰਜਨ ਕਰਦੇ ਆ ਨਾ ਸਾਰਿਆਂ ਦਾ।
ਉਹ ਯਾਰ ਤੁਸੀਂ ਐਂ ਸੋਚਿਆ ਕਰੋ, ਹੁਣ ਉਹ ਐਡਾ ਵੱਡਾ ਨਾਮੀ ਕਲਾਕਾਰ ਆ, ਅੱਜ ਉਹ ਬੰਦਾ ਲੋਕਾਂ ਮੂਹਰੇ ਭੀਖ ਮੰਗ ਰਿਹਾ ਵੀ ਅਰਦਾਸ ਕਰੋ ਮੇਰੀ।
ਹਾਂ।
ਲੈ।
ਲੋਕਾਂ ਮੂਹਰੇ ਲੱਗਾ, ਕਿਉਂਕਿ ਲੋਕਾਂ ਦੀਆਂ ਅਰਦਾਸਾਂ ਸਭ ਕੁਝ ਕਰ ਜਾਂਦੀਆਂ ਨੇ।
ਜਦੋਂ ਆਪਣਾ ਐਕਸੀਡੈਂਟ ਹੋਇਆ ਜਿੱਦਣੇ, ਸਾਰੇ ਪਿੰਡ ਨੇ, ਆਪਾਂ ਦੇਣਾ ਨਹੀਂ ਦੇ ਸਕਦੇ ਪਿੰਡ ਦਾ, ਚਾਹੁਣ ਵਾਲਿਆਂ ਦਾ, ਜਿਹੜੇ ਆਪਣੇ ਯਾਰ ਮਿੱਤਰ ਨੇ, ਲੋਕਾਂ ਨੇ ਬਹੁਤ ਅਰਦਾਸਾਂ ਕਰੀਆਂ ਨੇ।
ਬਚਾ ਵੀ ਜਾਂਦੀਆਂ ਨੇ। ਹਾਂ, ਸਾਰੇ ਬਹੁਤ, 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 ਸਾਰੇ ਪਿੰਡ ਨੇ ਬਹੁਤ ਅਰਦਾਸ ਕਰੀ ਆ।
ਹਾਂ, ਬਹੁਤ ਜ਼ਿਆਦਾ। ਆਪਾਂ ਕਿਉਂ ਕਹੀਏ?
ਵੀ ਬਚ ਜਾਵੇ ਯਾਰ, ਬਚ ਜਾਵੇ ਵਿਚਾਰਾ ਹਨਾ, ਕੋਈ
ਕਿਉਂਕਿ 2 ਦਿਨ ਤਾਂ ਹੋਸ਼ ਹੀ ਨਹੀਂ ਆਈ।
ਨਹੀਂ, ਨਹੀਂ।
ਇਹ ਚੀਜ਼ਾਂ ਹੁੰਦੀਆਂ ਨੇ, ਕਿਸੇ ਨੂੰ ਚੰਗਾ ਮਾੜਾ ਵੀਰ ਬਣ ਕੇ ਕਿਹਾ ਕਰੋ। ਜੇ ਕੋਈ ਚੰਗਾ ਮਾੜਾ ਬੋਲਦਾ, ਉਹਨੂੰ ਕਹੋ।
ਹਾਂ।
ਕੋਈ ਚੱਕਰ ਨਹੀਂ।
ਭਾਈ ਜਿਹੜਾ ਕਹਿੰਦੇ ਨਹੀਂ ਹੁੰਦੇ, ਆਪਦੇ ਹਾਣ ਦੇ ਬਰੋਬਰ ਦੇ ਨਾਲ ਟੱਕਰ ਲਵੋ, ਜਿਹੜਾ ਭਾਈ ਬੋਲਦਾ ਪਰ ਆਪੋ ਉਹਨੂੰ ਬੋਲੋ।
ਕੋਈ ਚੱਕਰ ਨਹੀਂ, ਬੋਲੀ ਜਾ ਯਾਰ, ਕੋਈ ਪ੍ਰੋਬਲਮ ਨਹੀਂ ਹੈਗੀ ਸਾਨੂੰ।
ਉਹੀ ਉਹਦਾ ਚਲੋ ਯਾਰ, ਰਾਜਵੀਰ ਜਵੰਦੇ ਦਾ ਮੈਨੂੰ ਬਾਹਲਾ ਆਉਂਦਾ ਵਿਚਾਰੇ ਦਾ ਯਾਰ, ਬਾਹਲਾ ਗਲਤ।
ਉਹ ਬੰਦਾ ਅੱਜ ਤੱਕ ਉਹਨੇ ਲੋਕ ਤੱਥ ਗਾਇਆ ਵਧੀਆ, ਜਦੋਂ ਸਟੇਜ ਤੇ ਜਾਂਦਾ ਵਧੀਆ ਗਾਇਕ ਬਣ ਕੇ ਜਾਂਦਾ ਯਾਰ, ਚਾਦਰਾ ਲਾ ਕੇ, ਇਹੋ ਜਿਹੀ ਗੱਲ ਨਹੀਂ ਹੈਗੀ।
ਸੁਭਾਅ
ਸੁਭਾਅ ਬਾਹਲਾ ਵਧੀਆ ਬੰਦੇ ਦਾ, ਕਿਸੇ ਕਦੇ ਕੰਟਰੋਵਰਸੀ 'ਚ ਨਹੀਂ ਆਇਆ ਬੰਦਾ, ਕਦੇ ਕੋਈ ਰਾਜਨੀਤੀ ਦੇ ਗਲਤ ਚੱਕਰਾਂ 'ਚ ਨਹੀਂ ਪਿਆ।
ਕੋਈ ਮਤਲਬ ਹੀ ਨਹੀਂ।
ਕਿਸੇ ਵੀ ਗੱਲ ਦੇ ਵਿੱਚ ਮੈਨੂੰ ਦਿਖਾ ਦੇ ਤੂੰ। ਆਹ ਹੁਣ ਵਿਚਾਰੇ ਨੇ 30 ਲੱਖ ਰੁਪਈਆ ਮੋਟਰਸਾਈਕਲ ਤੇ ਲਾਇਆ ਸੀ। 30 ਲੱਖ ਦਾ ਮੋਟਰਸਾਈਕਲ ਆ ਉਹ।
ਵੀ ਕਾਹਦਾ, ਰਾਈਟ ਵਾਸਤੇ?
ਵੀ ਸਪੈਸ਼ਲ BMW ਦਾ ਮੋਟਰਸਾਈਕਲ ਆ।
ਵੀ ਰਾਈਟ ਵਾਸਤੇ ਵੀ ਜਾਇਆ ਕਰਨਾ ਹੈ।
ਉਹਨੂੰ ਸ਼ੌਂਕ ਸੀ ਕਹਿੰਦੇ ਬੰਦੇ।
ਅੱਛਾ।
ਦੇਖ ਲੈ, ਮੋਟਰਸਾਈਕਲ ਤੇ 30 ਲੱਖ ਰੁਪਈਆ ਲਾਤਾ ਬੰਦੇ ਨੇ।
ਚਲੋ ਤਾਂ ਹੈਗਾ ਅਗਲੇ ਕੋਲ ਰਾਜੇ ਸ਼ੌਂਕ, ਮੁੱਲ ਨਹੀਂ ਹੁੰਦਾ ਸ਼ੌਂਕ ਦਾ ਕੋਈ।
ਨਹੀਂ, ਕਹਿਣ ਦਾ ਮਤਲਬ ਮਿਹਨਤ ਕਰਕੇ ਬੰਦਾ ਕਿੱਥੇ ਪਹੁੰਚਿਆ ਨਾ।
ਉਹ ਤਾਂ ਗੱਲ ਅੱਡ ਆ। ਹਾਂ।
ਵੀ ਪਰ ਆਪਾਂ ਤਾਂ ਇਹ ਆਪਣੇ ਕਹਿਣ ਦਾ ਮਤਲਬ ਇਹ ਆ, ਹੁਣ ਵਿੱਚ ਬੰਦੇ ਦਿਮਾਗ ਹਿੱਲਿਆ ਹੋਇਆ ਲੋਕਾਂ ਦਾ, ਉਹੀ RPI ਲਿਖੀ ਜਾਂਦੇ ਨੇ।
ਹਾਂ, ਲੈ, ਉਹ ਕਮੈਂਟਾਂ 'ਚ। ਗਲਤ ਗੱਲ ਆ ਯਾਰ, ਰੱਬ ਗਿਆ, ਉਹ ਤਾਂ ਗਲਤ ਗੱਲ ਆ ਐਂ ਲਿਖਣਾ ਤਾਂ।
ਬੇੜਾ ਗਰਕ ਹੋਇਆ ਪਿਆ ਦੁਨੀਆ ਦਾ ਯਾਰ।
ਚੰਗੇ ਭਲੇ ਨੂੰ ਵਿਚਾਰੇ ਨੂੰ ਐਂ ਉਹ ਕਰੀ ਜਾਂਦੇ ਹੋ, ਹਲੇ ਤਾਂ, ਹਲੇ ਕਿਸੇ ਨੂੰ
ਸਾਹ ਚੱਲਦੇ ਨੇ ਉਹਦੇ। ਅੱਜ ਸਵੇਰੇ ਹੀ ਆ ਖਬਰ ਦੇਖੀ ਆਰਫ ਚੀਮੇ ਦੀ।
ਹਾਂ।
ਉਹ ਵਧੀਆ ਯਾਰ, ਉਹ ਠੀਕ ਆ, ਉਹਨੇ ਹੋ ਜਾਣਾ ਠੀਕ। ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਹੁੰਦੀਆਂ ਨੇ, ਅਰਦਾਸਾਂ 'ਚ ਵੀਰੇ ਪਾਵਰ ਬਾਹਲੀ ਹੁੰਦੀ ਆ।
ਬਾਹਲੀ ਜ਼ਿਆਦਾ।
ਉਹਨੇ ਠੀਕ ਹੋ ਜਾਣਾ ਵਾ, ਦੇਖ ਲਈਂ।
ਜਮਾਂ ਓਕੇ ਹੋ ਜਾਣਾ ਉਹਨੇ, ਜਮਾਂ ਓਕੇ ਰਿਪੋਰਟਾਂ।
ਬਾਕੀ ਜਦੋਂ ਲੋਕ ਐਂ ਕਹਿਣ ਲੱਗ ਜਾਣ, ਉਦੋਂ ਥੋੜ੍ਹੀ ਜ਼ਿਆਦਾ ਆਸ ਵੱਧ ਜਾਂਦੀ ਆ। ਆਪਣੇ ਲੋਕ ਕਹਿ ਦਿੱਤਾ ਸੀ ਪਿੰਡ 'ਚ।
ਹਾਂ ਹਾਂ, ਮੈਨੂੰ ਤਾਂ ਮਾਰ ਹੀ ਦਿੱਤਾ ਸੀ, ਕਹਿੰਦੇ ਮਾਰ ਗਿਆ ਜੀ, ਖਤਮ ਆ ਕਹਿੰਦੇ।
ਹੁਣ ਕਮਲ ਉੱਥੇ ਸੀ ਆਪਣੇ ਕੋਲੇ, ਕਮਲ ਦਾ ਡੈਡੀ ਘਰੇ ਇੱਥੇ ਪੁੱਛਣ ਆਇਆ, ਕਹਿੰਦੇ ਕੀ ਹੋ ਗਿਆ? ਕਹਿੰਦੇ ਕਈ ਵਾਰੀ ਬੰਦਾ ਦੱਸਦਾ ਨਹੀਂ ਹੁੰਦਾ। ਲੈ।
ਹਾਂ, ਹੋਰ ਉਹ ਟੈਨਸ਼ਨ ਬਾਹਲੀ।
ਉਹਨੇ ਮੈਨੂੰ ਫੋਨ ਕੀਤਾ ਸਪੈਸ਼ਲ, ਮੈਨੂੰ ਕਹਿੰਦਾ ਕਿਵੇਂ ਆ? ਮੈਂ ਕਿਹਾ
ਜਾਣ ਕੇ ਨਹੀਂ ਦੱਸਦੇ ਤੁਸੀਂ। ਉਹਨਾਂ ਨੂੰ ਐਂ ਸੀ ਕਿ ਜਾਣ ਕੇ ਦੱਸਦੇ ਨਹੀਂ ਵੀ ਐਂ ਘਬਰਾਉਣਗੇ।
ਹਾਂ, ਜਾਂਦੀ ਇਹੀ ਆਪਦਾ ਪਿਆਰ ਨਾਲ ਯਾਰ ਰਿਹਾ ਕਰੋ।
ਯਾਰ, ਪਿਆਰ ਜ਼ਰੂਰੀ ਆ।
ਜਦੋਂ ਕੋਈ ਬੰਦਾ ਲਾਈਵ ਤੇ ਆਉਂਦਾ, ਉਹਨੂੰ ਸਪੋਰਟ ਕਰਿਆ ਕਰੋ। ਯਾਰ, ਮੈਨੂੰ ਐਂ ਨਹੀਂ ਸਮਝ ਆਉਂਦੀ, ਜੋ ਤੁਸੀਂ ਆ ਹੀ ਗਏ, ਪਿਆਰ ਨਾਲ ਕਮੈਂਟ ਕਰੋ, ਜੇ ਜੀ ਕਰਦਾ ਬੈਠੋ, ਨਹੀਂ ਰਹਿਣ ਦੋ, ਕੋਈ ਚੱਕਰ ਨਹੀਂ ਯਾਰ। ਗਲਤ ਕਾਹਤੋਂ ਬੋਲਦੇ ਆਪਾਂ?
ਗਲਤ ਨਾ ਬੋਲੋ ਕਿਸੇ ਨੂੰ, ਪਰ
ਪਰ ਹੁਣ ਆਪਾਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਸਾਰੇ ਜਾਣੇ ਵੀ ਸਪੈਸ਼ਲ ਮਨ ਦੇ ਵਿੱਚ ਬੈਰਾਗ ਆਇਆ ਵੀ ਯਾਰ ਵਿਚਾਰੇ ਲਈ ਅਰਦਾਸ ਕਰੋ ਵੀ ਉਹਦਾ ਵਿਚਾਰੇ ਦਾ ਠੀਕ ਹੋ ਜੇ, ਬੰਦਾ ਬਾਹਲਾ ਵਧੀਆ।
ਜਵੰਦੇ ਲਈ ਬੰਦਾ ਬਾਹਲਾ ਵਧੀਆ, ਚਾਹੇ ਮਾੜਾ, ਚਾਹੇ ਯਾਰ ਬੰਦਾ ਮਾੜਾ ਹੀ ਹੋਵੇ।
ਨਹੀਂ, ਉਹ ਪਤਾ ਗੱਲ ਕੀ ਹੁੰਦੀ ਆ,
ਕਿਸੇ ਲਈ ਦਿਲ ਚ ਆਉਂਦਾ,
ਬੰਦਾ ਕੋਈ ਕਿਹੋ ਜਿਹਾ ਵੀ ਹੁੰਦਾ, ਪਰ ਦਿਲ ਚ ਆਉਂਦਾ।
ਦਿਲੋਂ ਕਈਆਂ ਦਾ ਵੱਧ ਆਉਂਦਾ, ਇਹਦੇ ਲਈ ਬਾਹਲਾ ਆਉਂਦਾ ਯਾਰ, ਬੰਦਾ ਵਿਚਾਰਾ ਬਾਹਲਾ ਵਧੀਆ।
ਹਾਂ, ਬਸ, ਬਸ, ਬਸ।
ਬਾਹਲਾ ਜ਼ਿਆਦੇ ਬੰਦਾ ਸਾਊ ਸੀ।
ਸਹੀ ਗੱਲ।
ਕੋਈ ਗੱਲ ਨਹੀਂ, ਰੱਬ ਕਰੂ ਕਿਰਪਾ, ਕਰੂ ਬਾਬਾ।
ਹਾਂ, ਹਾਂ, ਚੱਲ।
ਦਾਤੇ ਦੇ ਨੇ ਰੰਗ ਹੈ।
ਇਹ ਤਾਂ ਪਰਮਾਤਮਾ ਦੇ ਰੰਗ ਨੇ।
ਦਾਤੇ ਦੇ ਰੰਗ ਬਹੁਤ ਨਿਆਰੇ ਨੇ। ਤੇ ਆ ਵੀ ਰਿਹਾ ਜੀ, ਰੰਗ ਬਹੁਤ ਨਿਆਰੇ ਨੇ। ਪਰ ਰੱਬ ਉਹਨੂੰ ਬਚਾਵੇ, ਕਾਹਲੀਆਂ ਕਰੋ, ਰੱਬ ਉਹਨੂੰ ਬਚਾਵੇ, ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਪਰਮਾਤਮਾ। ਭਾਈ ਰਾਜਵੀਰ ਜਵੰਦੇ ਲਈ ਸਾਰੇ ਭੈਣ ਭਰਾ ਅਰਦਾਸਾਂ ਕਰੋ, ਕਿਉਂਕਿ ਅਸੀਂ ਇਹ ਚੀਜ਼ਾਂ ਦੇਖੀਆਂ ਨੇ, ਬਹੁਤ ਔਖਾ ਸਾਡੇ ਨਾਲ ਬੀਤੀ ਹੋਈ ਆ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੁਸੀਂ ਸਾਰੇ ਖੁਸ਼ ਰਿਹਾ ਕਰੋ। ਕੋਈ ਪਤਾ ਨਹੀਂ ਸਮਾਂ ਕਿਹੜੇ ਵੇਲੇ ਢਾਹ ਲਵੇ, ਤਾਂ ਹੀ ਕਹਿੰਦੇ ਹੁੰਦੇ ਆ ਵੀ ਭਾਈ ਸਮੇਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਵੇ। ਪਰ ਰਾਜਵੀਰ ਜਵੰਦੇ ਲਈ ਸਾਰੇ ਭੈਣ ਭਰਾ ਅਰਦਾਸਾਂ ਕਰੋ। ਔਰ ਬਚ ਜਾਣਾ, ਠੀਕ ਆ, ਹੋ ਜਾਣਾ, ਮਾਲਕ ਦੀ ਮਿਹਰ, ਠੀਕ ਹੋ ਜਾਣਾ ਉਹਨੇ, ਸਭ ਕੁਝ ਲੋਟ ਹੋ ਜਾਣਾ।
ਭਾਈ ਸਾਰੇ ਭੈਣ ਭਰਾ ਅਰਦਾਸਾਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ, ਸ਼ੇਅਰ, ਲਾਈਵ ਵੱਧ ਤੋਂ ਵੱਧ ਕਰਿਆ ਕਰੋ, ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ। ਨਵੇਂ ਭੈਣ ਭਰਾ ਸਾਰੇ ਜਾਣੇ ਜੁੜੇ ਰਿਹਾ ਕਰੋ। ਵੀਡੀਓ ਵੱਧ ਤੋਂ ਵੱਧ ਤੁਸੀਂ ਚਲਾਉਣੀਆਂ ਨੇ, ਦੱਬੀ ਰੱਖੋ ਕੰਮ ਨੂੰ। ਵਾਹਿਗੁਰੂ ਜੀ ਕਾ।